ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਗਾਜਰ ਦਾ ਸੇਵਨ ਸਾਡੇ ਲਈ ਹਰ ਰੂਪ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੁਸੀਂ ਇਸ ਦਾ ਮੁਰੱਬਾ, ਅਚਾਰ ਜਾਂ ਫਿਰ ਸਬਜ਼ੀ ਦੇ ਰੂਪ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ ਅਤੇ ਜੇਕਰ ਚਾਹੋ ਤਾਂ ਇਸ ਨੂੰ ਕੱਚਾ ਵੀ ਖਾਧਾ ਜਾ ਸਕਦਾ ਹੈ। ਨੰਬਰ 2, ਸ਼ਾਮ ਦੇ ਟਾਈਮ ਘਰ ਵਿੱਚ ਸਰ੍ਹੋਂ ਦੇ ਤੇਲ ਦਾ ਦੀਵਾ ਜ਼ਰੂਰ ਜਗਾ ਕੇ ਰੱਖੋ। ਇਸ ਦੀਵੇ ਵਿੱਚ 2 ਲੌਂਗ ਪਾ ਦਿਓ। ਇਹ ਦੀਵਾ ਹਰ ਰੋਜ਼ ਆਪਣੇ ਮੇਨ ਗੇਟ ਦੇ ਨਾਲ ਜਗਾ ਕੇ ਰੱਖਣਾ ਹੈ। ਤੁਸੀਂ ਅੰਦਰ ਵੱਲ ਵੀ ਰੱਖ ਸਕਦੇ ਹੋ ਅਤੇ ਬਾਹਰ ਵੱਲ ਵੀ ਰੱਖ ਸਕਦੇ ਹੋ। ਇਸ ਨਾਲ ਘਰ ਵਿੱਚ ਬੇਸ਼ੁਮਾਰ ਬਰਕਤ ਆਉਂਦੀ ਹੈ। ਨੰਬਰ 3, ਖਾਣਾ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਮਿੱਠਾ ਜਾਂ ਫਿਰ ਸੌਂਫ ਦੇ ਦਾਣੇ ਜ਼ਰੂਰ ਖਾਇਆ ਕਰੋ। ਨੰਬਰ 4, ਰੋਟੀ ਬਣਾਉਣ ਲੱਗਿਆਂ ਸਭ ਤੋਂ ਪਹਿਲਾਂ ਤਵੇ 'ਤੇ ਠੰਡੇ ਪਾਣੀ ਦੇ ਛਿੱਟੇ ਮਾਰ ਦਿਓ ਅਤੇ ਜਿਹੜੀ ਰੋਟੀ ਪਕਾਉਣੀ ਹੈ ਉਸ ਤੋਂ ਬਾਅਦ ਤਵੇ ਉੱਪਰ ਪਾਉਣੀ ਹੈ ਅਤੇ ਪਹਿਲੀ ਰੋਟੀ ਜਿਹੜੀ ਹੈ ਉਹ ਗਊ ਨੂੰ ਉਸ ਤੋਂ ਵਿੱਚ ਕੁਝ ਮਿੱਠਾ ਗੁੜ ਜਾਂ ਖੰਡ ਕੁਝ ਵੀ ਪਾ ਕੇ ਖਵਾ ਸਕਦੇ ਹੋ, ਜ਼ਰੂਰ ਖਵਾਓ। ਇਸ ਨਾਲ ਮਾਂ ਅੰਨਪੂਰਨਾ ਬਹੁਤ ਖੁਸ਼ ਹੁੰਦੀ ਹੈ ਅਤੇ ਤੁਹਾਡਾ ਘਰ ਬਰਕਤਾਂ ਨਾਲ ਭਰ ਜਾਂਦਾ ਹੈ। ਨੰਬਰ 5, ਕਦੇ ਵੀ ਲੱਸੀ ਜਾਂ ਦਹੀਂ ਖਾਣ ਤੋਂ ਬਾਅਦ ਦੁੱਧ ਨਾ ਪੀਵੋ। ਨੰਬਰ 6, ਲਾਲ ਕੱਪੜੇ ਵਿੱਚ 1 ਰੁਪਏ ਦਾ ਸਿੱਕਾ, ਇੱਕ ਕਪੂਰ ਦੀ ਟਿੱਕੀ, ਬਸ 4 ਇਲਾਇਚੀਆਂ, 2 ਲੌਂਗ, ਇਹਨਾਂ ਨੂੰ ਚੀਜ਼ਾਂ ਨੂੰ ਬੰਨ੍ਹ ਕੇ ਆਪਣੇ ਘਰ ਵਿੱਚ ਰੱਖ ਦਿਓ। ਇਸ ਨਾਲ ਮਾਂ ਲਕਸ਼ਮੀ ਬਹੁਤ ਪ੍ਰਸੰਨ ਹੁੰਦੀ ਹੈ ਅਤੇ ਤੁਹਾਡੇ ਉੱਤੇ ਧਨ ਦੀ ਵਰਖਾ ਕਰੇਗੀ। ਨੰਬਰ 7, ਸੌਣ ਤੋਂ ਪਹਿਲਾਂ ਕਦੀ ਵੀ ਦਹੀਂ ਨਾ ਖਾਓ। ਦਹੀਂ ਖਾਣ ਦਾ ਸਹੀ ਸਮਾਂ ਸਵੇਰੇ ਜਾਂ ਫਿਰ ਦੁਪਹਿਰ ਦਾ ਹੈ। ਨੰਬਰ 8, ਵਾਸਤੂ ਦੇ ਮੁਤਾਬਕ ਸਮੁੰਦਰੀ ਨਮਕ ਦਾ ਬਹੁਤ ਵੱਡਾ ਮਹੱਤਵ ਮੰਨਿਆ ਜਾਂਦਾ ਹੈ। ਚਿੱਟੇ ਕੱਪੜੇ ਵਿੱਚ ਇੱਕ ਇੱਕ ਚਮਚ ਸਮੁੰਦਰੀ ਨਮਕ ਦਾ ਪਾਓ ਤੇ 4 ਪੋਟਲੀਆਂ ਬਣਾ ਲਓ। ਇਹਨਾਂ ਪੋਟਲੀਆਂ ਨੂੰ ਆਪਣੇ ਘਰ ਦੇ ਚਾਰੇ ਕੋਨਿਆਂ ਵਿੱਚ ਰੱਖ ਦਿਓ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਨੰਬਰ 9, ਸਾਨੂੰ ਸਮੇਂ-ਸਮੇਂ 'ਤੇ ਆਪਣੇ ਨਹੁੰਆਂ ਨੂੰ ਕੱਟਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਸਾਡਾ ਸਰੀਰ ਬਹੁਤ ਬਿਮਾਰੀਆਂ ਤੋਂ ਬਚਿਆ ਜਾ ਰਹਿੰਦਾ ਹੈ। ਨੰਬਰ 10, ਜੇਕਰ ਕਿਸੇ ਦੇ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹੋਣ ਤਾਂ ਇਹ ਕੁੰਡਲੀ ਦੋਸ਼ ਮੰਨਿਆ ਗਿਆ ਹੈ। ਇਸ ਦੋਸ਼ ਨੂੰ ਖਤਮ ਕਰਨ ਲਈ ਹਰ ਰੋਜ਼ ਇੱਕ ਮਿੱਠੀ ਰੋਟੀ ਪਕਾਓ। ਉਹ ਮਿੱਠੀ ਰੋਟੀ ਪੰਛੀਆਂ ਨੂੰ ਖਵਾਓ। ਇਸ ਨਾਲ ਕੁੰਡਲੀ ਦੋਸ਼ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 11, ਕਦੇ ਵੀ ਕੋਈ ਕਿਤਾਬ ਜਾਂ ਫਿਰ ਅਖਬਾਰ ਪੜ੍ਹਦੇ ਹੋਏ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ 12, ਤਦ ਤੱਕ ਕਮਾਓ ਜਦ ਤੱਕ ਮਹਿੰਗੀ ਚੀਜ਼ ਸਸਤੀ ਨਾ ਲੱਗਣ ਲੱਗੇ, ਚਾਹੇ ਉਹ ਸਨਮਾਨ ਹੋਵੇ ਜਾਂ ਕੋਈ ਸਮਾਨ। ਨੰਬਰ 13, ਜੇਕਰ ਤੁਹਾਨੂੰ ਨੀਂਦ ਨਾ ਆਉਣ ਦੀ ਦਿੱਕਤ ਹੋਵੇ ਤਾਂ ਹਰ ਰੋਜ਼ ਗੁਨਗੁਨੇ ਦੁੱਧ ਨੂੰ ਆਪਣੀਆਂ ਅੱਖਾਂ ਉੱਪਰ ਮਲੋ। ਇਸ ਨਾਲ ਨੀਂਦ ਆਉਣ ਦੀ ਪ੍ਰੋਬਲਮ ਬਹੁਤ ਹੀ ਜਲਦ ਠੀਕ ਹੋ ਜਾਵੇਗੀ। ਨੰਬਰ 17, ਇੱਕ ਸਮੁੰਦਰ ਲੁਕਿਆ ਹੁੰਦਾ ਗੱਲਾਂ ਦਾ, ਜਦੋਂ ਤੱਕ ਹੱਦ ਤੋਂ ਵੱਧ ਚੁੱਪ ਰਹਿੰਦਾ ਹੈ। ਨੰਬਰ 15, ਕਰੇਲੇ ਦੀ ਸਬਜ਼ੀ ਸਾਨੂੰ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨਾਲ ਸ਼ੂਗਰ ਵਰਗੀ ਬਿਮਾਰੀ ਕੰਟਰੋਲ ਵਿੱਚ ਰਹਿੰਦੀ ਹੈ ਅਤੇ ਚਿਹਰਾ ਸਾਫ਼ ਤੇ ਚਮਕਦਾਰ ਰਹਿੰਦਾ ਹੈ। ਨੰਬਰ 16, ਇਨਸਾਨ ਦੀ ਪਹਿਚਾਣ ਸਿਰਫ ਦੋ ਹੀ ਗੱਲਾਂ ਨਾਲ ਹੁੰਦੀ ਹੈ, ਇੱਕ ਉਸਦਾ ਕੀਤਾ ਹੋਇਆ ਸਬਰ, ਦੂਜਾ ਉਸਦੇ ਕੋਲ ਕੁਝ ਨਾ ਹੋਵੇ ਤਾਂ ਦੂਜਾ ਉਸਦਾ ਰਵੱਈਆ ਜਦੋਂ ਉਸਦੇ ਕੋਲ ਸਭ ਕੁਝ ਹੋਵੇ। ਨੰਬਰ 17, ਜੇਕਰ ਤੁਹਾਡੀਆਂ ਲੱਤਾਂ ਜਾਂ ਸਰੀਰ ਦੇ ਕਿਸੇ ਵੀ ਹੋਰ ਹਿੱਸੇ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਗੁਨਗੁਨੇ ਪਾਣੀ ਵਿੱਚ ਨਹਾਇਆ ਕਰੋ। ਇਸ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਨੰਬਰ 18, ਘਰ ਨੂੰ ਆਬਾਦ ਜਾਂ ਬਰਬਾਦ ਕਰਨ ਲਈ ਘਰ ਦਾ ਇੱਕ ਮੈਂਬਰ ਹੀ ਕਾਫੀ ਹੁੰਦਾ ਹੈ। ਨੰਬਰ 19, ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਦਿੱਕਤ ਰਹਿੰਦੀ ਹੈ, ਉਹ ਸੁੱਕੀ ਰੋਟੀ ਖਾਣ ਤੋਂ ਬਚੋ ਅਤੇ ਦਾਲ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰੋ। ਨੰਬਰ 20, ਮਾਤਾ ਪਿਤਾ ਦੀ ਜਿੰਨੀ ਜ਼ਰੂਰਤ ਸਾਨੂੰ ਬਚਪਨ ਵਿੱਚ ਹੁੰਦੀ ਹੈ, ਉਨੀ ਹੀ ਜ਼ਰੂਰਤ ਉਹਨਾਂ ਨੂੰ ਬੁਢਾਪੇ ਵਿੱਚ ਸਾਡੀ ਹੁੰਦੀ ਹੈ। ਨੰਬਰ 21, ਜੋ ਲੋਕ ਘੱਟ ਬੋਲਦੇ ਹਨ, ਉਹਨਾਂ ਦਾ ਦਿਮਾਗ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ। ਨੰਬਰ 22, ਚੀਲ ਦੀ ਉੱਚੀ ਉਡਾਨ ਦੇਖ ਕੇ ਚਿੜੀਆਂ ਕਦੇ ਡਿਪਰੈਸ਼ਨ 'ਚ ਨਹੀਂ ਆਉਂਦੀਆਂ, ਪਰ ਇਨਸਾਨ ਇਨਸਾਨ ਦੀ ਉੱਚੀ ਉਡਾਨ ਦੇਖ ਕੇ ਬਹੁਤ ਜਲਦੀ ਡਿਪਰੈਸ਼ਨ ਵਿੱਚ ਆ ਜਾਂਦੇ ਨੇ। ਨੰਬਰ 23, ਜੇਕਰ ਤੁਹਾਡੇ ਚਿਹਰੇ ਉੱਪਰ ਦਾਣੇ ਨਿਕਲ ਆਉਂਦੇ ਹਨ ਤਾਂ ਨਿੰਮ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ ਦਾਣਿਆਂ ਉੱਪਰ ਲਗਾਓ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ 24, ਕੁੰਡਲੀ ਵਿੱਚ ਸ਼ਨੀ, ਦਿਮਾਗ ਵਿੱਚ ਮਨੀ ਤੇ ਜੀਵਨ ਵਿੱਚ ਦੁਸ਼ਮਣੀ ਤਿੰਨੋਂ ਹਾਨੀਕਾਰਕ ਹੁੰਦੇ ਨੇ। ਨੰਬਰ 25, ਜਿਨ੍ਹਾਂ ਲੋਕਾਂ ਨੂੰ ਐਲਰਜੀ ਦੀ ਦਿੱਕਤ ਰਹਿੰਦੀ ਹੈ, ਉਹਨਾਂ ਨੂੰ ਲੱਸੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਐਲਰਜੀ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਨੰਬਰ 26, ਆਪਣਾ ਮਾਈਨਸ ਪੁਆਇੰਟ ਜਾਣ ਲੈਣਾ ਜ਼ਿੰਦਗੀ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੁੰਦਾ ਹੈ। ਨੰਬਰ 27, ਸਵੇਰੇ ਖਾਲੀ ਪੇਟ ਇੱਕ ਲਸਣ ਦੀ ਕਲੀ ਪਾਣੀ ਦੇ ਨਾਲ ਖਾਣ ਨਾਲ ਮਿਹਦੇ ਦੇ ਗੈਸ ਦੀ ਦਿੱਕਤ ਦੂਰ ਹੋ ਜਾਂਦੀ ਹੈ। ਨੰਬਰ 28, ਭਗਵਾਨ ਤੋਂ ਕਦੇ ਨਿਰਾਸ਼ ਨਾ ਹੋਵੋ ਤੇ ਸੰਸਾਰ ਤੋਂ ਕਦੇ ਉਮੀਦ ਨਾ ਰੱਖੋ। ਨੰਬਰ 29, ਗੁਰਦੇ ਦੀ ਸਫਾਈ ਦੇ ਲਈ ਤਰਬੂਜ ਵਿੱਚ ਥੋੜ੍ਹਾ ਜਿਹਾ ਧਨੀਏ ਦਾ ਰਸ ਮਿਲਾ ਕੇ ਪੀਆ ਕਰੋ। ਨੰਬਰ 30, ਜ਼ਿੰਦਗੀ ਭਰ ਯਾਦ ਰਹਿੰਦਾ ਹੈ ਮੁਸ਼ਕਿਲ ਵਿੱਚ ਸਾਥ ਦੇਣ ਵਾਲਾ ਤੇ ਮੁਸ਼ਕਿਲ ਵਿੱਚ ਸਾਥ ਛੱਡਣ ਵਾਲਾ ਵੀ। ਨੰਬਰ 31, ਜੇਕਰ ਉਲਟੀ ਆ ਰਹੀ ਹੋਵੇ ਤਾਂ ਨਿੰਮ ਦਾ ਰਸ, ਸੌਰੀ, ਨਿੰਬੂ ਦਾ ਰਸ, ਥੋੜ੍ਹਾ ਜਿਹਾ ਪੁਦੀਨਾ, ਚੁਟਕੀ ਭਰ ਕਾਲਾ ਨਮਕ ਮਿਲਾ ਕੇ ਪੀਓ। ਇਸ ਨਾਲ ਥੋੜ੍ਹੀ ਹੀ ਦੇਰ ਵਿੱਚ ਤੁਹਾਨੂੰ ਆਰਾਮ ਮਿਲੇਗਾ। ਨੰਬਰ 32, ਰਿਸ਼ਤੇ ਉਹ ਚੰਗੇ ਨੇ ਜਿੱਥੇ ਸਮਝ ਹੁੰਦੀ ਹੈ। ਰਿਸ਼ਤੇ ਉਹ ਚੰਗੇ ਨੇ ਜਿੱਥੇ ਸਮਝ ਹੁੰਦੀ ਹੈ, ਸਮਝੌਤੇ ਨਹੀਂ। ਨੰਬਰ 33, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦੰਦਾਂ 'ਤੇ ਬਰੱਸ਼ ਜ਼ਰੂਰ ਕਰਿਆ ਕਰੋ। ਇਸ ਨਾਲ ਤੁਹਾਡੇ ਦੰਦ ਲੰਬੇ ਸਮੇਂ ਤੱਕ ਮਜ਼ਬੂਤ ਬਣੇ ਰਹਿਣਗੇ। ਨੰਬਰ 34, ਬੁਰਾ ਸਮਾਂ ਬਦਲ ਜਾਵੇਗਾ, ਪਰ ਬਦਲੇ ਲੋਕ ਹਮੇਸ਼ਾ ਯਾਦ ਰਹਿਣਗੇ। ਨੰਬਰ 35, ਸਿਰ ਵਿੱਚ ਦਹੀਂ ਲਗਾਉਣ ਨਾਲ ਸਿਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ ਅਤੇ ਵਾਲਾਂ ਵਿੱਚ ਵੀ ਚਮਕ ਆ ਜਾਂਦੀ ਹੈ। ਨੰਬਰ 36, ਸਭ ਦੀ ਫਿਕਰ ਕਰਨ ਵਾਲੇ ਖੁਦ ਦੀ ਮੁਸੀਬਤਾਂ ਵਿੱਚ ਅਕਸਰ ਇਕੱਲੇ ਪਾਏ ਜਾਂਦੇ ਨੇ। ਨੰਬਰ 37, ਬਾਜਰੇ ਦੀ ਰੋਟੀ ਖਾਣ ਨਾਲ ਗੈਸ ਅਤੇ ਬਦਹਜ਼ਮੀ ਵਿੱਚ ਦਿੱਕਤ ਦੂਰ ਹੋ ਜਾਂਦੀ ਹੈ। ਨੰਬਰ 38, ਇਹ ਕਲਯੁੱਗ ਹੈ ਜਨਾਬ, ਹੁਣ ਨੀਂਦ ਅੱਖਾਂ ਬੰਦ ਕਰਨ ਨਾਲ ਨਹੀਂ, ਸਗੋਂ ਨੈੱਟ ਬੰਦ ਕਰਨ ਨਾਲ ਆਉਂਦੀ ਹੈ। ਨੰਬਰ 38, ਮਸੂੜਿਆਂ ਨੂੰ ਮਜ਼ਬੂਤ ਕਰਨ ਲਈ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹੀ ਜਿਹੀ ਹਲਦੀ ਵਿੱਚ ਪਾਣੀ ਮਿਲਾ ਕੇ ਪੇਸਟ ਬਣਾ ਲਓ ਅਤੇ ਇਹ ਪੇਸਟ ਨੂੰ ਆਪਣੇ ਮਸੂੜਿਆਂ ਉੱਪਰ ਹਲਕੇ ਹੱਥਾਂ ਦੇ ਨਾਲ ਮਸਾਜ ਕਰੋ। ਥੋੜ੍ਹੀ ਦੇਰ ਬਾਅਦ ਕੁਰਲਾ ਕਰ ਲਓ। ਇਸ ਨਾਲ ਤੁਹਾਡੇ ਮਸੂੜੇ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਣਗੇ। ਨੰਬਰ 40, ਰਿਸ਼ਤਿਆਂ ਵਿੱਚ ਝੁਕਣਾ ਕੋਈ ਅਜੀਬ ਗੱਲ ਨਹੀਂ, ਸੂਰਜ ਵੀ ਡੁੱਬ ਹੀ ਜਾਂਦਾ ਹੈ ਚੰਨ ਦੇ ਲਈ। ਨੰਬਰ 41, ਸਿਰ ਉੱਪਰ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਾ ਦਰਦ ਬਹੁਤ ਹੀ ਜਲਦ ਦੂਰ ਹੋ ਜਾਂਦਾ ਹੈ। ਨੰਬਰ 42, ਖੁਸ਼ੀ ਪਾਉਣ ਦਾ ਕੋਈ ਰਾਹ ਨਹੀਂ ਹੈ, ਸਗੋਂ ਸਿਰਫ ਖੁਸ਼ ਰਹਿਣਾ ਹੀ ਇੱਕ ਰਾਹ ਹੈ। ਨੰਬਰ 43, ਨਾਰੀਅਲ ਦੇ ਤੇਲ ਵਿੱਚ ਨਿੰਬੂ ਦਾ ਰਸ ਮਿਲਾ ਕੇ ਮਾਲਿਸ਼ ਕਰਨ ਨਾਲ ਸਰੀਰ ਦੀ ਕੋਈ ਵੀ ਖਰਾਸ਼ ਦੂਰ ਹੋ ਜਾਂਦੀ ਹੈ। ਨੰਬਰ 44, ਕਿਸਮਤ ਵਾਲਿਆਂ ਨੂੰ ਮਿਲਦੀ ਹੈ ਅਜਿਹੀ ਮੁਹੱਬਤ ਜੋ ਸਮਾਂ ਵੀ ਦੇਵੇ, ਪਿਆਰ ਵੀ ਦੇਵੇ ਤੇ ਖਿਆਲ ਵੀ ਰੱਖੇ। ਨੰਬਰ 45, ਸਰਦੀਆਂ ਵਿੱਚ ਸਿਰ ਨੂੰ ਕਦੇ ਵੀ ਗਰਮ ਪਾਣੀ ਨਾਲ ਨਹੀਂ ਧੋਣਾ ਚਾਹੀਦਾ। ਇਸ ਨਾਲ ਸਿਰ ਵਿੱਚ ਖੁਸ਼ਕੀ ਹੋ ਜਾਂਦੀ ਹੈ। ਨੰਬਰ 46।
ਭਗਵਾਨ ਤੇ ਸਮਾਂ ਜੋ ਚਾਹੁੰਦਾ ਉਹ ਕਰਦਾ ਹੈ, ਇਨਸਾਨ ਤਾਂ ਸਿਰਫ ਹੰਕਾਰ ਵਿੱਚ ਭਟਕਦਾ ਹੈ। ਨੰਬਰ 47। ਜੇਕਰ ਗਲੇ ਵਿੱਚ ਖਰਾਸ਼ ਹੋਵੇ ਤਾਂ ਅਦਰਕ ਦਾ ਰਸ ਅਤੇ ਸ਼ਹਿਦ ਮਿਲਾ ਕੇ ਚੱਟ ਲਓ। ਨੰਬਰ 48। ਸੱਚੀ ਮੁਹੱਬਤ ਤਾਂ ਕਦੇ ਹਿਸਾਬ ਨਹੀਂ ਹੁੰਦਾ ਤੇ ਜਿਸ ਵਿੱਚ ਹਿਸਾਬ ਹੋਵੇ ਉਹ ਕਦੇ ਮੁਹੱਬਤ ਨਹੀਂ ਹੁੰਦੀ। ਨੰਬਰ 49। ਨਹੁੰਆਂ 'ਤੇ ਨਾਰੀਅਲ ਦੇ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਨੰਬਰ 50। ਜਦੋਂ ਤੁਹਾਡਾ ਸਮਾਂ ਖਰਾਬ ਹੁੰਦਾ ਤਾਂ ਲੋਕ ਤੁਹਾਡੀ ਕਾਬਲੀਅਤ ਉੱਤੇ ਵੀ ਸ਼ੱਕ ਕਰਨ ਲੱਗਦੇ ਹਨ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।